ਗੁੱਡ ਮਾਰਨਿੰਗ ਜੀ ਮਿੱਤਰੋ, ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਸਵਾਗਤ ਆ ਆਪਣਾ ਅੱਜ ਦੇ ਬਲੌਗ ਤੇ। ਤੇ ਬੰਦਾ ਹਜੇ ਆਪਣਾ ਕੰਮ ਵਾਲਾ ਆਇਆ ਨਹੀਂ ਹੈਗਾ, ਤੇ ਅੱਜ ਭੈਣ ਕੇ ਮਾਸੀ ਦੀ ਕੁੜੀ ਦੇ ਘਰੇ ਪਾਠ ਖਲਵਾਇਆ ਹੋਇਆ ਹੈਗਾ, ਤੇ ਆਪਾਂ ਚੱਲਾਂਗੇ ਭੋਗ ਤੇ ਜੀ। ਤੇ ਨਾਲ ਨਾਲ ਤੁਹਾਨੂੰ ਵੀ ਕਰਾਵਾਂਗੇ ਆਪਾਂ ਦਰਸ਼ਨ ਮਹਾਰਾਜ ਜੀ ਦੇ। ਪ੍ਰਕਾਸ਼ ਹੋਇਆ ਹੋਇਆ ਹੈਗਾ, ਅੱਜ ਭੋਗ ਹੈਗਾ ਜੀ, ਤੇ ਆਪਾਂ ਨੂੰ ਬੁਲਾਇਆ ਹੈਗਾ ਤੇ ਆਪਾਂ ਜਾ ਰਹੇ ਹਾਂਗੇ ਹੁਣ। ਤੇ ਆਹ ਖੜਾ ਆਪਣਾ ਡਾਇਨਾਸੌਰ। ਪੁੱਤਰਾ ਕੋਈ ਗੱਲ ਨਹੀਂ, ਆ ਕੇ ਮਿਲਦੇ ਆ ਡਾਇਨਾਸੌਰਾ ਤੈਨੂੰ, ਠੀਕ ਆ। ਡਾਇਨਾਸੌਰ ਦੱਸੋ ਮਿੱਤਰੋ ਕਿਵੇਂ ਆ ਆਪਣਾ, ਘੈਂਟ ਆ ਲੁੱਕ, ਸਾਫ ਆ ਪੂਰਾ ਪਿਆ ਨਾ। ਤਿੰਨ ਮਾਡਲ ਆ ਨਾਲੇ ਇੰਜਣ ਤੇ ਬਾਡੀ ਸ਼ੋ ਲੈਂਥ। ਲਓ ਜੀ ਬੰਦਾ ਆਪਣਾ ਆ ਗਿਆ, ਤੇ ਜਿਹਨੇ ਮਿੱਟੀ ਪਾਉਣੀ ਹੈਗੀ ਪਾ ਰਿਹਾ ਨਿਉਆਂ ਦੇ ਵਿੱਚ। ਤੇ ਚਾਹ ਆਪਾਂ ਫੜਾਤੀ, ਚਾਹ ਪੀ ਕੇ ਲੱਗੂ। ਘੈਂਟ ਆ ਚਾਹ। ਅੱਜ ਕਿਹੜੇ ਨੇ ਘੇਰ ਲਿਆ ਤੈਨੂੰ? ਮੈਂ ਅੱਜ ਕਿਹੜੇ ਨੇ ਘੇਰ ਲਿਆ? ਇਹ ਕਹਿੰਦਾ ਘੇਰਦੇ ਵਾਲੇ ਨੇ ਤੈਨੂੰ ਤਾਂ ਪੱਕੀ ਗੱਲ ਆ। ਲਓ ਜੀ ਹੁਣ ਕਰਦੇ ਆਪਾਂ ਚੱਲ ਕੇ ਆਪਣੀ ਗੱਡੀ ਸਟਾਰਟ। ਰਾਤ ਆਪਾਂ ਧੋ ਕੇ ਗੱਡੀ ਦੇ ਕੱਪੜਾ ਪਤਾ ਸੀ ਜੀ, ਕੱਪੜਾ ਜਿਹਾ ਚੱਕ ਦਈਏ ਆਪਾਂ। ਲਓ ਜੀ ਆਪਾਂ ਘਰ ਤੋਂ ਨਿਕਲ ਆਏ, ਭਾਈ ਵੀ ਆਪਣਾ ਕੰਮ ਤੋਂ ਛੁੱਟੀ ਲੈ ਕੇ ਆ ਗਿਆ। ਤੇ ਹੁਣ ਚੱਲਾਂਗੇ ਆਪਾਂ,
ਇਹਦਾ ਤਾਂ ਪੰਜ ਸੌ ਹੋ ਗਿਆ।
ਚੱਲ ਕੇ ਕਰਾਉਣੇ ਆਪਾਂ ਭੋਗ ਦੀ ਤੁਹਾਨੂੰ ਦਰਸ਼ਨ ਮਹਾਰਾਜ ਜੀ ਦੇ। ਤੇ ਆਹ ਸਾਈਡ ਆਪਣਾ ਖੇਤ ਆ ਗਿਆ ਉਹ ਸਾਹਮਣੇ ਹੀ।
ਇਹ ਸਾਈਡ ਤੇ ਨਹੀਂ ਕਰਦਾ ਮੁੰਡਾ ਹਨਾ, ਕੰਨਾਂ ਚ ਲਾਈ ਬੈਠਾ ਟੁੱਟੀਆਂ।
ਓਏ ਡੰਗਰੀ ਆ, ਭਜਾਉਂਦਾ ਵਾਲਾ ਹੈਗਾ।
ਤੇ ਉਹੀ ਤਾਂ ਗੱਲ ਹੈ। ਇਹ ਕਣਕਾਂ ਜਿਹੀਆਂ ਡੇਗਤੀਆਂ ਨਾ, ਜਿਹੜੇ ਰਮੀਆਂ ਇੱਧਰ ਡੇਗਤੀਆਂ।
ਹੂੰ ਹਨੇਰੀ ਤੇਜ਼ ਆਈ ਸੀ ਨਾ, ਤਾਂ ਕਰਕੇ ਡਿੱਗ ਪਿਆ। ਲੋ ਜੀ ਸੰਘੇੜੇ ਪਹੁੰਚ ਗਏ, ਸੰਘੇੜੇ ਤੋਂ ਬਰਨਾਲੇ ਨੂੰ ਚੱਲਿਆ ਹੁਣ।
ਲਓ ਜੀ, ਧਨੌਲੇ ਪਹੁੰਚ ਗਏ। ਬਸ ਆਹ ਸਾਹਮਣੇ ਬੱਸ ਅੱਡਾ ਆ ਗਿਆ ਧਨੌਲੇ ਦਾ। ਆਹ ਆ ਗਿਆ ਬੱਸ ਅੱਡਾ ਜੀ। ਲਓ ਜੀ, ਪਹੁੰਚ ਗਿਆ ਪਾਤਰਗੜ੍ਹ। ਉਹ ਸਾਹਮਣੇ ਗੁਰਦੁਆਰਾ ਦੀ ਨਾ ਇੱਥੇ, ਉਹ ਘਰਾਂ 'ਚ ਜਾਣਾ ਆਪਣੇ। ਤੇ ਆ ਮੂਹਰੇ ਵੀ ਆਪਣੀ ਆ ਗੱਡੀ।
ਆਹ ਹੁਆ ਨਾ ਉਹਦੇ ਕੌਣ ਲੱਗਿਆ ਸਾਈਕਲ ਹਨਾ।
ਮੁੜਦਾ ਵਾ।
ਹਾਂ ਹਾਂ, ਇੱਥੇ ਹੀ ਮੁੜਨਾ ਆਪਣੇ।
ਇੱਕੋ ਹੀ ਗੱਡੀ ਜਾਂਦੀ ਹੈਗੀ ਇੱਥੇ?
ਇੱਕ ਗੱਡੀ ਜਾਂਦੀ ਆ। ਲਓ ਜੀ, ਆਹ ਆ ਗਿਆ ਆਪਣੀ ਭੈਣ ਦਾ ਘਰ, ਮਾਸੀ ਦੀ ਕੁੜੀ ਦਾ।
ਬੇਟਾ ਸੱਤਾ ਕਹਿੰਦੇ ਗੁਰਦੁਆਰੇ ਹੈ
ਇਹ ਮੀਂਹ ਪੈ ਕੇ ਚਰਗਲ ਬਣ ਜਾਂਦਾ ਹੋਊ ਨਾ।
ਤੇ ਇੱਥੇ ਆਏ ਆਪਾਂ।
ਹੈ।
ਮੀਂਹ ਪੈ ਕੇ ਚਰਗਲ ਬਣ ਜਾਂਦਾ ਹੋਊ ਇੱਥੇ।
ਹੋਰ
ਖੇਤਾਂ 'ਚ ਘਰ ਨੇਗੇ ਚਾਤਰਗੜ੍ਹ।
ਉਹ ਵੀ ਲੱਗ ਗਿਆ।
ਇਹਦਾ ਬੰਦਾ ਉਹ ਜੀ ਬੈਗ 'ਚ ਪੈ ਜਾਣਗੇ ਨਾ, ਐ ਪੈ ਜਾਣਗੇ ਬੈਗ 'ਚ।
ਲਓ ਜੀ, ਆਪਾਂ ਪਹੁੰਚ ਗਏ ਪਿੰਡ ਘਰੇ। ਆਹ ਲਾਤੀ ਗੱਡੀ ਆਪਣੇ ਬਾਰੇ ਤੇ ਆ ਗਿਆ ਆਪਣਾ ਘਰ। ਜਾਏ ਜੀ ਭੋਗ ਤੇ ਹਾਜ਼ਰੀ ਲਵਾਏ ਤੇ ਦੇਖੀ ਮੁੰਡੇ ਨੇ ਕਿੰਨਾ ਕੰਮ ਨਿਬੇੜਤਾ। ਲੱਗਦਾ ਵਿਚਾਰਾ ਚਾਹ ਚੂਹ ਪੀਣ ਗਿਆ ਹੋਊ, ਰੋਟੀ ਖਾਣ। ਕਾਫੀ ਛੱਡਤਾ ਰੇਤਾ ਉਹਨੇ ਮੁੰਡੇ ਨੇ, ਅੱਧ ਵਾਂਗੂ ਛੱਡਤਾ ਵਿਚਾਰੇ ਨੇ। ਚਲ ਇੰਨਾ ਵੀ ਬਹੁਤ ਆ। ਤੇ ਇਹ 'ਚ ਵੀ ਦੁਰਮਟ ਲੱਗ ਗਿਆ, ਵਧੀਆ ਹੋ ਗਿਆ। ਬਾਕੀ ਆ ਪਿਆ ਜਿਹੜਾ ਇਹ ਪੈ ਜੂਗਾ ਸਾਰਾ। ਆ ਖੜਾ ਆਪਣਾ ਡਾਇਨਾਸੌਰ। ਲੋ ਵੀ ਮਿੱਤਰੋ, ਪਹੁੰਚ ਗਏ ਘਰੇ।
ਲਓ ਜੀ ਮਿੱਤਰੋ, ਆਪਣੇ ਕਰਾਹ ਨਾਲ ਸਾਰਾ ਖਿੱਚਤਾ ਸੀਗਾ, ਖਿੱਚ ਕੇ ਲਵੇ ਲਾਤਾ ਸੀ ਤੇ ਇਹਨੇ ਬਾਈ ਨੇ ਚੱਕ ਕੇ ਵਿੱਚ ਸੁੱਟਤਾ। ਲਵੇ ਲੱਗ ਗਿਆ ਆਪਣਾ ਨਿਵਾਂ ਦਾ ਕੰਮ ਭਰਤ ਦਾ। ਇਹ 'ਚ ਥੋੜ੍ਹਾ ਥੋੜ੍ਹਾ ਹੋਰ ਪਊਗਾ ਤੇ ਇਹਦਾ ਵੀ ਨੇੜੇ ਲੱਗ ਗਿਆ। ਇਹ ਅੱਜ ਨਹੀਂ ਕੱਲ੍ਹ ਨੂੰ ਨਿਬੜ ਜੂਗਾ।
ਦੇਖਦੇ ਨੇ।
ਹਾਂ।
ਬਾਹਰੇ ਦੇਖਦੇ ਨੇ ਲੋਕ।
ਨਹੀਂ ਨਹੀਂ, ਮਤਲਬ ਜੇ YouTube channel ਜਿਹੜਾ YouTube ਹੈਗਾ, ਇਹ ਸ਼ਾਇਦ ਬਾਹਰਲੇ ਉਸ ਦਾ ਯਾਰ, ਤਾਂ ਹੀ ਇਹਦੇ ਵਿੱਚ ਡਾਲਰ ਆਉਂਦੇ ਨੇਗੇ। ਹੂੰ।
ਮੈਂ ਉਹਨੂੰ ਕੀ ਜਾ ਕੇ ਕਹਾਂ?
ਤੇ ਵਿਹਲੇ ਬੰਦੇ ਨੂੰ ਤਾਂ ਕੋਈ ਚੀਜ਼ ਮਾੜੀ ਵੀ ਨਹੀਂ ਇਹ, ਜੇ ਵਿਹਲਾ ਬੰਦਾ ਬਣਾ ਕੇ ਪਾਈ ਜਾਵੇ।
ਕਹਾਂ?
ਹੈਂ?
ਮੈਂ ਕੀ ਜਾ ਕੇ ਕਹਾਂ?
ਕਹੇ ਦੀ ਕਹੇ ਚੈਨਲ ਬਣਾ ਦੇ ਕੇ ਮੇਰਾ YouTube ਯਾਰ, ਕਹਿੰਦੇ ਬਣਾ ਦੂਗਾ, ਕੋਈ ਚੱਕਰ ਨਹੀਂ ਹੈ। ਇਹਦਾ ਵਧੀਆ ਚੀਜ਼ ਆ। ਹੋਰ ਹੁਣ ਆ ਕੀ ਆ, ਕੀ ਲੈ ਕੇ ਆਈ ਆ ਮਮਤਾ?
ਕੰਮ ਕਰਦਾ ਇੱਕ ਨਾ ਮਿੱਟੀ।
ਗੰਢੇ, ਠੀਕ ਆ।
ਨਹੀਂ।
ਲਓ ਜੀ, ਅੱਜ ਆਪਾਂ ਨੂੰ ਨੇੜੇ ਲੱਗ ਚੱਲਿਆ ਕੰਮ ਤੇ ਆਪਾਂ ਨੇ ਦਾ ਕਹਿਤਾ ਸੀ ਵੀਰੇ ਨੂੰ ਵੀ ਉੱਪਰ ਉੱਪਰੋਂ ਚੱਕ ਕੇ ਪਾਲਾ ਤੇ ਇੱਥੇ ਚੱਲ ਜੇ ਬਾਅਦ ਦੇ ਵਿੱਚ ਘਾਟੀ ਵਧੀ ਤਾਂ ਆਪਾਂ ਦੋ ਟਰਾਲੀਆਂ ਹੋਰ ਸਟਾ ਲਾਂਗੇ। ਬਸ ਅੱਜ ਲੱਗ ਗਿਆ ਜੀ ਨੇੜੇ ਕੰਮ।